ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਹੈ ਤੇ ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਜੀ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਜੀ ਇਧਰ ਭਦੌੜ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆਪਣਾ ਖੇਤ ਦੇ ਵਿੱਚ।
ਮੋਬਾਈਲ ਨੰਬਰ ਬੋਲ ਦਿਓ।
94640 ਜੀ, 54198 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖਦੇ ਆ, ਐਰ ਸ਼ਹਿਰ ਆ?
ਹਾਂਜੀ, ਐਰ ਸੈਰ ਹੈ ਜੀ।
ਕਿਹੜਾ ਸੂਆ ਸੂਈ ਆ ਬਾਈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਆ ਭਰਾ?
ਇਹ ਰਾਤ ਸੂਈ ਹੈ ਡਾਕਟਰ ਸਾਹਿਬ।
ਰਾਤ। ਬੱਚਾ ਕੀ ਦੇਤਾ?
ਬੱਸਾ ਜੀ।
ਬੱਚਾ ਦੇਤਾ। ਜੇਰ ਪੈ ਗਈ ਹੈ?
ਹਾਂਜੀ, ਇਹ ਰਾਤ
ਜੇਰ ਬਾਈ ਆ ਬੱਠਲ 'ਚ ਰੱਖੀ ਬੈਠਾ, ਕੰਪਲੀਟ ਆ। ਕਿੰਨਾ ਕੁ ਬੌਲਾ ਕੱਢਿਆ ਭਰਾ ਇਹਦਾ?
ਬੌਲਾ ਜੀ ਆਪਾਂ ਤੜਕੇ ਕੱਢਿਆ ਸੀ 7 ਕਿਲੋ ਵੈੜ ਦਾ।
6-7 ਕਿਲੋ। ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਜੀ ਮਾਲਕਾਂ ਦੇ ਪਿਛਲੇ ਸੂਏ ਦਾ ਦੱਸਿਆ ਵੀ 17-18 ਕਿਲੋ ਵੈੜ ਦਾ ਪਾਇਆ ਵਾ। ਐਤਕੀਂ ਜਣੇ ਦੀ 20 ਦੀ ਉਮੀਦ ਕਰਦੇ ਆ।
ਓਕੇ। ਅਡਰ ਕਮਾਲ ਦਾ, ਢਿੱਲਾਂ ਬਹੁਤ ਪਈਆਂ, ਸ਼ਾਮ ਤੱਕ
ਸੀਲ ਠੰਡੀ ਹੈ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ।
ਸੀਲ ਆ ਲੈ, ਜਿਵੇਂ ਮਰਜ਼ੀ ਤੇ ਲੇਵਾ ਦੇਖੋ ਲੈ, ਕਾਹਨੂੰ ਗੱਲਾਂ ਕਰਦਾ ਬਈ, ਲੇਵਾ ਕਮਾਲ ਦਾ।
ਜਮਾ ਪੂਰਾ ਐ ਵਾਸਤਾ ਵੀ ਅਜੇ ਆਥਣ ਨੂੰ ਵੈੜ ਨੇ ਹੋਰ ਹੀ ਬਣ ਜਾਣਾ।
ਬਰੀਕੀ ਚ ਬਹੁਤ ਆ।
ਹਾਂਜੀ ਹਾਂਜੀ, ਦੇਖੋ ਇਹ ਕੱਲਾ ਕੱਲਾ ਥਣ ਆ ਜਮਾ।
ਕੱਲਾ ਥਣ, ਮੁੱਠੀ ਵਾਲਾ ਥਣ ਦੇ। ਚਵਾਈ ਚੁਈ ਕਿਵੇਂ ਆ ਭਰਾ?
ਚਵਾਈ ਚੂਈ ਇੱਕ ਨੰਬਰ ਆਈ ਜਮਾ।
ਠੀਕ ਆ, ਨਾੜਾਂ ਬਹੁਤ ਚੰਗੀਆਂ ਨਾ ਲੇਵੇ ਤੇ।
ਹਾਂਜੀ।
ਕਮਾਲ ਦਾ ਲੇਵਾ ਤੇ ਕੱਲਾ ਕੱਲਾ ਥਣ ਲੈ, ਤੇ ਮੂਹਰੋਂ ਨਾੜਾਂ ਦੇਖੋ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ ਹੈ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਨਾ। ਅਡਰ ਦੇਖੋ ਬਾਈ ਕਮਾਲ ਦਾ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੁੱਲ ਬਰੀਡ ਆ ਬਾਈ, ਬਰੀਕੀ 'ਚ ਬਹੁਤ ਆ ਵੈੜ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ। ਸੂਈ ਸਵਾਈ ਆ, ਬੱਚਾ ਮਗਰ ਬੱਚਾ, ਜੇਰ ਵੀ ਬਾਈ ਆ ਰੱਖੀ ਬੈਠਾ, ਕੰਪਲੀਟ ਆ। ਫੇਸ ਦੇਖੋ, ਫੇਸ ਬੜਾ ਚੰਗਾ, ਛੋਟਾ ਜਿਹਾ ਫੇਸ ਆ, ਬੁੱਧੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ। ਤੋਰਾ ਦੇਖੋ, ਇੱਕ ਨੰਬਰ ਆ ਬਾਈ, ਕਮਾਲ ਆ, ਕਿਆ ਬਾਤ ਆ। ਫੁੱਲ ਬਰੀਡ, ਐਰ ਸ਼ਹਿਰ ਬਰੀਡ ਆ ਬਈ, ਮਿਲਦੀ ਬਹੁਤ ਘੱਟ ਆ, ਡਿਮਾਂਡ ਫੁੱਲ ਆ ਕਰਮ ਵਾਲੀ। ਤੇ ਕੀ ਮੁੱਲ ਆ ਭਰਾ ਜਾਇਜ਼?
ਮੁੱਲ ਫੋਨ ਤੇ ਹੋਊ ਜੀ, ਹੋਊ ਜਾਇਜ਼ ਡਾਕਟਰ ਸਾਹਿਬ।
ਠੀਕ ਆ, ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਬੈੱਡ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ। ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਲੇਵਾ ਦੇ ਪੰਡ ਵਾਲਾ ਲੇਵਾ ਲੱਗਿਆ। ਠੰਡੀ ਇੰਨੀ ਕਾ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਬਾਈ ਦਿਖਾ ਦੇ ਹੱਥ ਉੱਤੇ ਲਾ ਕੇ ਠੰਡੀ ਕਿਵੇਂ ਆ।
ਲਓ ਜੀ ਡਾਕਟਰ ਸਾਹਿਬ, ਜਿਵੇਂ ਮਰਜ਼ੀ ਹੱਥ ਫੇਰੀ ਕਰੀ ਚੱਲੋ, ਪੂਰਾ ਵਾਸਤਾ ਵੀ
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਤੇ ਨਾੜਾਂ ਦਿਖਾਉਂਦੇ ਆ ਲੇਵੇ ਤੇ ਫੁੱਲ ਆ। ਇਧਰੋਂ ਲੇਵਾ ਚੈੱਕ ਕਰੋ, ਕੱਲੀ ਕੱਲੀ ਨਾੜ ਐ ਖੜੀ ਆ ਬਈ, ਲੈ ਇੱਕੋ ਜਿਹਾ ਥਣ ਆ ਬਈ, ਬਾਕੀ ਕੋਈ ਚੱਕਰ ਨਹੀਂ। ਧਾਰਾਂ ਮਾਰ ਕੇ ਦਿਖਾ ਦੇ। ਲੈ ਬਾਈ ਚਵਾਈ ਚੈੱਕ ਕਰੋ, ਚੂਣ ਬੜਾ ਚੰਗਾ ਹਨਾ ਬਾਈ?
ਬਾਹਲਾ ਚੰਗਾ ਚੂਣ।
ਮੈਂ ਕਹਿੰਦਾ ਮੋਟੀ ਮੋਟੀ ਧਾਰ ਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ। ਲੈ ਲੇਵਾ ਦੇਖੋ ਕਮਾਲ ਦਾ, ਚਵਾਈ ਦੇਖੋ ਲੈ, ਮੋਟਾ ਮੋਟਾ ਚੋਣ ਲੱਗਿਆ ਕਰਮ ਵਾਲੀ ਨੂੰ, ਕਿਆ ਬਾਤ ਆ। ਲੈ ਦੂਜੇ ਥਣਾਂ ਚੋਂ ਚੈੱਕ ਕਰ ਲਓ ਚਵਾਈ। ਲੈ ਨਾਲੇ ਬਾਈ ਨੇ ਕਦੇ ਚਵਾਈ ਦੱਸਦਾ ਹੁੰਦਾ, ਬਾਈ ਕਹਿੰਦਾ ਆਪਾਂ ਕਦੇ ਚਵਾਈ ਕਰੀ ਨਹੀਂ, ਫੇਰ ਵੀ ਤੁਸੀਂ ਚਵਾਈ ਦੇਖੋ। ਲੈ ਕਮਾਲ ਦੀ। ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲਣਾ ਤਾਂ ਕਰਮ ਵਾਲੀ ਨੇ ਹੈ ਹੀ ਨਹੀਂ। ਬੜਾ ਚੰਗਾ ਚੋਣ ਲੱਗਿਆ ਹਨਾ।
ਹਾਂਜੀ ਹਾਂਜੀ।
ਕਿਆ ਬਾਤ ਆ। ਮੁੱਲ ਬਾਈ ਦਾ ਜਾਇਜ਼ ਹੋਊਗਾ, ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੁੰਦੇ ਆ। ਵੈੜ ਚੰਗੀ ਆ, ਰੰਗ ਰੂਪ ਚੰਗਾ, ਕਿਸੇ ਪਾਸੋਂ ਕੋਈ ਘਾਟ ਨਹੀਂ। ਅੱਗੇ ਭਰਾ 2 ਨੰਬਰ ਤੇ ਡਾਇਮੰਡ ਪੀਸ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਆ ਡਾਕਟਰ ਸਾਹਿਬ।
ਕਿੰਨੇ ਦਿਨ ਲੈਂਦੀ ਆ?
ਦਿਨ ਲੈ ਜੂ ਜੇ 8 ਤੋਂ 10 ਜੀ ਵੈੜ।
8 ਤੋਂ 10 ਦਿਨਾਂ ਦੀ ਕੱਚੀ ਆ। ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਜੀ ਪਿਛਲੇ ਸੂਏ ਦਾ ਮਾਲਕਾਂ ਦੱਸਿਆ ਹੋਇਆ 30-31 ਕਿਲੋ ਦੁੱਧ ਚਵਾਇਆ ਵਾ ਵੈੜ।
ਓਕੇ, ਲੇਵਾ ਦੇਖੋ, ਲੇਵਾ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਦਾ। ਢਿੱਲਾਂ ਦੇਖੋ ਆ ਸਾਰੀਆਂ ਨਾ, ਜਿਹੜੀ ਬਰੀਕੀ ਹੈ ਨਾ, ਆਹ ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ। ਕੱਲਾ ਕੱਲਾ ਥਣ ਗੁਲਾਬੀ ਗੁਲਾਬੀ ਥਣ ਲੈ, ਪੂਰੀ ਵਿੱਥੀ ਤੇ ਥਣ ਲੱਗਿਆ ਬਈ। ਮੂਹਰੋਂ ਨਾੜਾਂ ਚੈੱਕ ਕਰੋ, ਕਿਆ ਬਾਤ ਆ। ਲੇਵੇ ਦੀ ਫਿਟਿੰਗ ਬਹੁਤ ਤਕੜੀ ਆ ਹਨਾ।
ਹਾਂਜੀ ਹਾਂਜੀ ਡਾਕਟਰ ਸਾਹਿਬ, ਵੈੜ ਹਜੇ ਕੱਚੀ ਕੱਚੀ ਆ।
ਢਾਂਚਾ ਦੇਖੋ ਤੁਸੀਂ ਵੈੜ ਦਾ ਬਾਈ, ਮੈਂ ਕਹਿੰਦਾ ਕਾਹਨੂੰ ਗੱਲਾਂ ਕਰਦਾ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ। ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ।
ਤੋਰਾ ਦੇਖੋ ਜੀ, ਜਮਾ ਘੋੜੇ ਵਰਗਾ ਤੋਰਾ ਵੈੜ ਦਾ।
ਜਿਹੜਾ ਇਹਨੇ ਕਮਾਲ ਬਾਕੀ ਮੇਰੇ ਹਿਸਾਬ ਨਾਲ ਚਾਰੂ ਵੀ ਫੁੱਲ ਆ ਹਨਾ।
ਹਾਂਜੀ ਹਾਂਜੀ।
ਤੋਰਾ ਦੇਖੋ ਲੈ, ਇੱਕ ਨੰਬਰ ਆ, ਫੁੱਲ ਬਰੀਡ ਆ ਕਰਮ ਵਾਲੀ ਚ। ਮੁੱਲ ਭਰਾ ਫੋਨ ਤੇ ਹੋ ਜੂ?
ਹਾਂਜੀ, ਮੁੱਲ ਫੋਨ ਤੇ ਹੋਊ ਜਾਇਜ਼।
ਹੋਊ ਜਾਇਜ਼ ਜੀ, ਬਾਈ ਕਹਿੰਦਾ ਮੁੱਲ ਫੋਨ ਤੇ ਹੋ ਜੂ। ਕਈ ਵਾਰੀ ਬਾਈ ਕਹਿੰਦਾ ਵੇਚਣ ਵਾਲੇ ਭਰਾ ਲੈ ਜਾਂਦੇ ਆ, ਉਹਦਾ ਕਰਕੇ ਥੋੜਾ ਜਿਹਾ ਬਾਈ ਕਹਿੰਦਾ ਪਰਦਾ ਰੱਖਣਾ ਪੈਂਦਾ। ਤੋਰਾ ਦੇਖੋ ਲੈ, ਕਮਾਲ। ਫੁੱਲ ਕੱਦ ਆ ਬਾਈ, ਬਰਾਬਰ ਖੜੂਗਾ, ਦਿਖਾਉਂਦੇ ਆ ਕੱਦ ਬਾਈ ਫੁੱਲ ਆ। ਲੈ
ਆ ਦੇਖੋ ਜੀ, ਇੱਧਰਲੇ ਪਾਸੇ ਖੜਦਾ।
ਹਾਂ, ਲੈ ਲੈ ਬਾਈ।
ਲਓ।
ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਫੁੱਲ ਕੱਦ ਆ, ਕੋਈ ਛੋਟੀ ਨਾ ਮੰਨਿਓ ਬਾਈ। ਤੇ ਲੇਵਾ ਦੇਖੋ, ਮੂਹਰ ਨੂੰ ਦੇਖੋ ਲੇਵਾ, ਡੇਢ ਗਿੱਠ ਲੇਵਾ ਮੂਹਰ ਨੂੰ ਲੈ ਜਾਈ ਜਾਂਦੀ ਹੈ। ਫੇਸ ਦੇਖੋ, ਬੋਦੀ ਬਾਦੀ ਪੂਰੀ ਚੰਗੀ ਹੈ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਆ। ਦੁੱਧ ਦਾ ਰਿਕਾਰਡ ਚੰਗਾ, ਥਣ ਲੇਵਾ ਚੰਗਾ, ਚਵਾਈ ਦੀ ਵੀ ਪੂਰੀ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ। ਤੇ ਕੱਚੀ ਕੱਚੀ ਆ ਲੈ ਆ, ਸਾਰੀਆਂ ਬਲ ਢਿੱਲਾਂ ਕੱਢੂ, ਫੇਰ ਕਰਮ ਵਾਲੀ ਨੇ ਸੂਣਾ ਗਾ ਬਾਈ। ਤੇ ਨਗ ਸੀ ਭਰਾ ਕੋਲੇ ਦੋ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।